ਅਚਾਰ ਵਾਲੀ ਮੱਕੀ, ਆਹ ਹਾਲ ਹੋਇਆ ਪਿਆ। ਟਾਂਡੇ ਦੇ ਵਿੱਚ ਬਿਲਕੁਲ ਜਾਨ ਨਹੀਂ ਹੈ। ਲਓ, ਐਂ ਟਾਂਡੇ ਟੁੱਟ ਟੁੱਟ ਰਹੇ ਨੇ। ਫੋਥ ਆ ਗਈ ਇਹਦੇ ਵਿੱਚ। ਕੀ ਹੋਇਆ? ਯਾਨੀ ਕਿ ਕੋਈ ਡਾਕਟਰ ਨਹੀਂ ਆਇਆ। ਸਰਵੇ ਕਰ ਲਓ, ਕਿਤੇ ਵੀ ਜਾ ਕੇ ਪੁੱਛ ਲਓ, ਕੋਈ ਡਾਕਟਰ ਆਇਆ ਹੋਵੇ ਖੇਤਾਂ ਦੇ ਵਿੱਚ ਪੰਜਾਬ ਸਰਕਾਰ ਦਾ ਕੋਈ, ਜਿਹੜਾ ਆਪਣਾ ਜਿਹੜੀਆਂ ਖੇਤੀਬਾੜੀ ਦੇ ਨਾਲ ਸੰਬੰਧਿਤ ਡਾਕਟਰ ਨੇ, ਕੋਈ ਡਾਕਟਰ ਨਹੀਂ ਆਇਆ ਹੈਗਾ। ਸੀਐਮ ਸਾਹਿਬ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਜੋ ਇਹੋ ਜਿਹੀਆਂ ਗੱਲਾਂ ਆਪਾਂ ਕੀਤੀਆਂ ਸੀਗੀਆਂ, ਤੁਸੀਂ ਕਹੀਆਂ ਸੀ ਆਪਦੇ ਵਾਅਦਿਆਂ ਦੇ ਵਿੱਚ, ਉਹ 3 ਸਾਲ ਹੋ ਗਏ, ਪੂਰੇ ਹੁੰਦੇ ਨਹੀਂ ਦਿਖ ਰਹੇ। ਅਸੀਂ ਲੋਕਾਂ ਤੋਂ ਗਾਲਾਂ ਖਾਧੀਆਂ, ਲੋਕ ਸਾਨੂੰ ਕਹਿੰਦੇ ਨੇ ਤੁਸੀਂ ਝਾੜੂ ਵਾਲੀਆਂ ਭੇਡਾਂ, ਝਾੜੂ ਵਾਲੀਆਂ ਭੇਡਾਂ, ਸ਼ੁਰੂ ਤੋਂ ਹੀ ਤੁਹਾਡੇ ਨਾਲ ਚੱਲੇ ਹੋਏ ਹਾਂ। ਪਰ ਹੁਣ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਹੈ, ਪਹਿਲਾਂ ਤਾਂ ਅਸੀਂ ਲੋਕਾਂ ਨੂੰ ਕਹਿੰਦੇ ਹੁੰਦੇ ਵੀ ਯਾਰ ਹਜੇ ਟਾਈਮ ਹੋ ਲੈਣ ਦਿਓ, ਹਜੇ ਮਹੀਨਾ ਹੋਇਆ ਸਰਕਾਰ ਬਣੀ ਨੂੰ, ਹਜੇ 2 ਮਹੀਨੇ ਹੋਏ ਨੇ, ਹਜੇ 3 ਮਹੀਨੇ ਹੋਏ ਨੇ, ਪਰ ਹੁਣ ਤਕਰੀਬਨ 3 ਸਾਲ ਹੋਣ ਵਾਲੇ ਨੇ। ਹੁਣ ਕੀ ਆਖੀਏ ਲੋਕਾਂ ਨੂੰ? ਕਿੱਥੇ ਨੇ ਖੇਤੀਬਾੜੀ ਵਾਲੇ ਡਾਕਟਰ? ਕਿੱਥੇ ਨੇਗੇ ਜਿਹੜੀਆਂ ਟੀਮਾਂ ਕਹਿੰਦੇ ਵੀ ਖੇਤਾਂ 'ਚ ਟੀਮ ਆਇਆ ਕਰੂ, ਪੱਤਾ ਤੋੜ ਕੇ ਲਿਜਾਇਆ ਕਰੂ, ਪੱਤਾ ਆ ਕੇ ਤੁਹਾਨੂੰ ਦਵਾਈ ਦੱਸ ਕੇ ਜਾਇਆ ਕਰਨ ਖੇਤ ਦੇ ਵਿੱਚ? ਉਹ ਗੱਲਾਂ ਬਿਲਕੁਲ ਨਰੋਲ ਝੂਠੀਆਂ ਸਾਬਤ ਹੁੰਦੀਆਂ ਦਿਖ ਰਹੀਆਂ ਨੇਗੀਆਂ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਜੋ ਵੀ ਇਹ ਵੀਡੀਓ ਨੂੰ ਦੇਖ ਰਿਹਾ, ਵੱਧੋ ਵੱਧ ਸ਼ੇਅਰ ਕਰੋ, ਵੀ ਮੁੱਖ ਮੰਤਰੀ ਸਾਹਿਬ ਤੱਕ ਇਹ ਗੱਲਾਂ ਪਹੁੰਚਾਓ ਵੀ ਜੇਕਰ ਗਾਹਾਂ ਨੂੰ ਕੋਈ ਵੋਟ ਲੈਣੀ ਹੈ ਤਾਂ ਇਹ ਗੱਲਾਂ ਜੋ ਆਪਾਂ ਕਹੀਆਂ ਸੀਗੀਆਂ ਮੈਨੀਫੈਸਟੋ ਦੇ ਵਿੱਚ ਜਾਂ ਚੋਣਾਂ ਵੇਲੇ ਗੱਲਾਂ ਕਹੀਆਂ ਸੀ, ਵਾਅਦੇ ਕਰੇ ਤੇ ਲੋਕਾਂ ਨਾਲ, ਲੋਕ ਇਹ ਚੀਜ਼ਾਂ ਮੰਗ ਰਹੇ ਨੇ ਹੁਣ ਵੀ ਖੇਤਾਂ ਦੇ ਵਿੱਚ ਜਾਂ ਡਾਕਟਰ ਆਉਣ ਜਾਂ ਕੋਈ ਜਿਵੇਂ ਇਹ ਚੀਜ਼ ਦੀ ਐਤਕੀ ਸਮੱਸਿਆ ਆਈ ਹੈ, ਇਹ ਚੀਜ਼ ਦੀ ਸਮੱਸਿਆ ਕਿਉਂ ਆਈ ਹੈ, ਵੱਡੇ ਲੈਵਲ ਤੇ ਇਹ ਚੀਜ਼ ਨੂੰ ਦੱਸਣਾ ਚਾਹੀਦਾ ਵੀ ਇਹ ਜਿਹੜੀ ਅਚਾਰ ਵਾਲੀ ਮੱਕੀ ਸੁੱਕਣ ਦਾ ਕਾਰਨ ਕੀ ਹੈ। ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਗੱਲਬਾਤ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਲਾਜ਼ਮੀ ਕਰਿਓ ਤੇ ਅਗਲੀਆਂ ਆਉਣ ਵਾਲੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।